ਲਓ ਜੀ, ਗੱਲ ਕਰਨ ਲੱਗਿਆ ਉਸ ਗੀਤ ਦੀ ਜਿਹੜਾ ਮੈਂ ਤੁਹਾਨੂੰ ਦੋ ਵਾਰੀ ਸੁਣਾ ਚੁੱਕਿਆ। ਪਹਿਲਾਂ ਦੂਜਾ ਭਾਗ ਸੁਣਾ ਕੱਲ੍ਹ ਗਾਇਆ ਸੀ, ਅੱਜ ਤੀਜਾ ਭਾਗ ਚੱਲਦਾ। ਇਹਦਾ ਜਿਹੜਾ ਤੀਜਾ ਭਾਗ ਹੈ, ਇਹਦੇ ਵਿੱਚ ਵੀ ਇਹੀ ਉਹਦੇ ਘਰ ਵਾਲੀ ਕਹਿੰਦੀ ਹੈ, ਜਿਹੜੀ ਪਤੀ ਪਤਨੀ ਦਾ ਗੀਤ ਹੈ ਇਹ, ਕਿ ਗੀਤ ਦਾ ਨਾਂ ਹੈਗਾ ਪਤੀ ਨਸ਼ੇੜੀ ਤੇ ਅੜਬ ਜਨਾਨੀ, ਉਹ ਹੈ ਭਾਈ ਇਹ। ਤੇ ਅੱਜ ਤੀਜਾ ਭਾਗ ਪੇਸ਼ ਕਰਨ ਲੱਗੇ ਹਾਂ ਤੇ ਇਹ ਤੁਹਾਨੂੰ ਇਹ ਦੱਸ ਰਹੇ ਹਾਂ ਗੀਤ ਰਾਹੀਂ। ਉਹਦੇ ਘਰ ਵਾਲੀ ਇਹ ਗੱਲ ਕਹਿੰਦੀ ਹੈ ਵੀ ਇਹਦੇ ਨਾਲੋਂ ਤਾਂ ਜੇ ਤੂੰ ਆਤਮ ਹੱਤਿਆ ਕਰ ਲੇ ਨਾ ਤੇ ਮੈਂ ਰੰਡੀ ਸਾਰ ਲੂੰਗੀ, ਤੇ ਜਿਹੜਾ ਮੇਰੇ ਪੇਟ 'ਚ ਬੱਚਾ ਹੈ ਨਾ ਤੇ ਉਹ ਮੈਂ ਰੱਬ ਦੇ ਸਹਾਰੇ ਪਾਲ ਲੂੰ, ਤੇ ਪਰ ਤੂੰ ਨਾ ਜਾਂ ਤਾਂ ਦਾਰੂ ਛੱਡ ਦੇ ਜਾਂ ਮੈਨੂੰ ਛੱਡ ਦੇ। ਤੇ ਇਹ ਸੁਣੋ ਅੱਜ ਤੀਜਾ ਭਾਗ, ਉਹਦੀ ਪਤਨੀ ਕੀ ਕਹਿੰਦੀ ਹੈ ਦੁਖੀ ਹੋ ਕੇ, ਇਹ ਲੋ ਸੁਣੋ ਗੀਤ। ਦਾਰੂ ਕਹਿੰਦੇ ਨੇ ਬਹੁਤ ਹੁੰਦੀ ਮਾੜੀ ਵੇ, ਦਿੰਦੀ ਘਰ ਪੱਟ ਮੱਖਣਾ। ਜੇ ਹੁੰਦਾ ਤੂੰ ਸਿਆਣਾ ਮੇਰੇ ਢੋਲਣਾ ਵੇ, ਬੇੜਾ ਭਰ ਜਾਂਦਾ ਸੱਖਣਾ। ਤੂੰ ਤਾਂ ਧੋਬੀਆਂ ਦੇ ਕੁੱਤੇ ਵਾਂਗੂ ਬੈਰੀਆ ਵੇ, ਹੈ ਨੀ ਤੂੰ ਤਾਂ ਘਰ ਘਾਟ ਦਾ। ਜਦੋਂ ਪੈਰੀਂ ਪੈਂਦਾ ਹੁੰਦਾ ਕਹਿੰਦੇ ਤੁਰਨਾ ਵੇ, ਪਤਾ ਉਦੋਂ ਲੱਗੇ ਬਾਟ ਦਾ। ਇਹ ਗੱਲ ਮੈਨੂੰ ਕਿਵੇਂ ਚੰਨਾ ਆਖਤੀ, ਮੈਂ ਸਾਰਿਆਂ ਦੀ ਰੰਨ ਨਹੀਂ। ਤੇਰੇ ਸਕੀ ਭੈਣ ਹੈ ਨੀ ਮੇਰੇ ਢੋਲਣਾ ਵੇ, ਤਾਈਓ ਤੇਰੇ ਕੰਨ ਨਹੀਂ। ਤੇਰੇ ਯਾਰ ਨੇ ਬਣਾਉਟੀ ਮੇਰੇ ਉੱਤੇ ਵੇ, ਰੱਖਦੇ ਸੀ ਨਜ਼ਰ ਬੁਰੀ। ਹੁਣ ਅੱਕ ਕੇ ਮੈਂ ਬਹਿ ਗਈ ਚੰਨ ਮੱਖਣਾ ਵੇ, ਤਾਈਓ ਇਸ ਰਸਤੇ ਤੁਰੀ। ਮੈਂ ਤਾਂ ਰੱਬ ਮੂਹਰੇ ਕਰਾਂ ਅਰਦਾਸਾਂ ਵੇ, ਮੇਰੇ ਪੇਟੋਂ ਜੰਮ ਪਏ ਕੁੜੀ। ਤੈਨੂੰ ਲੱਭ ਜੇ ਜਵਾਈ ਤੇਰੇ ਵਰਗਾ, ਸ਼ਰਾਬੀ ਘਰੇ ਲਿਆਉਣ ਲੱਗ ਜੇ। ਜਿਵੇਂ ਤੂੰ ਮੇਰੇ ਖਸਮ ਬਣਾਉਂਦਾ, ਤੇਰੀ ਧੀ ਦੇ ਉਹ ਬਣਾਉਣ ਲੱਗ ਜੇ। ਤੇਰੀ ਧੀ ਦੇ ਵੇ ਬਣਾਵੇ ਜਦੋਂ ਖਸਮ, ਤੇ ਧੀ ਤੇਰੀ ਪੇਕੇ ਭੱਜ ਲੇ। ਪਿੱਛੋਂ ਹੋ ਕੇ ਵੇ ਸ਼ਰਾਬੀ ਜਵਾਈ ਆਵੇ ਵੇ, ਕੰਧਾਂ ਕੌਲਿਆਂ 'ਚ ਵੱਜ ਜੇ।
ਫੇਰ ਉਘੜੂਗੀ ਅੱਖ ਤੇਰੀ ਬੈਰੀਆ, ਤੀਵੀਂ ਨੂੰ ਹੁੰਦਾ ਕਿਵੇਂ ਬੋਲਣਾ। ਕੀ ਹੋ ਗਿਆ ਜੇ ਤੇਰੇ ਨਾਲ ਵਿਆਹੀ ਵੇ, ਹੁੰਦਾ ਨੀ ਕੁਫਰ ਤੋਲਣਾ। ਜਾ ਕੇ ਕਰ ਲੈ ਤੂੰ ਕਿਤੇ ਆਤਮ ਹੱਤਿਆ, ਮੈਂ ਤੇਰੇ ਬਿਨਾਂ ਰੰਡੀ ਸਾਰ ਲੂੰ। ਜਿਹੜਾ ਪੇਟ ਵਿੱਚ ਹੈਗਾ ਮੇਰੇ ਬੱਚਾ, ਮੈਂ ਰੱਬ ਦੇ ਸਹਾਰੇ ਪਾਲ ਲੂੰ। ਮੈਨੂੰ ਲੋੜ ਨਹੀਂ ਇਹੋ ਜਿਹੇ ਲਫੰਗੇ ਦੀ, ਮਲੰਗਾਂ ਨਾਲ ਆੜੀ ਰੱਖਦਾ। ਮੇਰੇ ਹੋ ਜਾਵੇ ਤੂੰ ਅੱਖੀਆਂ ਤੋਂ ਦੂਰ ਵੇ, ਤੂੰ ਟੱਬਰ ਨੀ ਪਾਲ ਸਕਦਾ। ਮੇਰੇ ਪੈਰਾਂ ਵਿੱਚ ਕਾਹਤੋਂ ਆ ਕੇ ਡਿੱਗ ਪਿਆ ਵੇ, ਮੈਥੋਂ ਹੁਣ ਹੋ ਜਾ ਤੂੰ ਪਰੇ। ਤੇਰੇ ਫੌੜੇ ਨਾਲ ਮੌਰ ਮੈਂ ਤਾਂ ਸੇਕ ਦੂੰ, ਜੇ ਮੇਰੇ ਕਦੇ ਆ ਗਿਆ ਘਰੇ। ਉਹ ਮਿੰਨਤਾਂ ਦੇ ਨਾਲ ਨਹੀਂ ਮੰਨਦਾ ਸ਼ਰਾਬੀ ਜਿਹੜਾ ਆਕੜਾਂ ਕਰੇ। ਲਓ ਜੀ, ਇੱਥੋਂ ਤੱਕ ਗੱਲ ਪਹੁੰਚ ਗਈ। ਉਹ ਕਹਿੰਦੀ ਵੀ ਆਤਮ ਹੱਤਿਆ ਕਰ ਲੈ ਇਹਦੇ ਨਾਲੋਂ ਤਾਂ, ਤੇ ਮੈਂ ਤਾਂ ਤੇਰੇ ਬਿਨਾਂ ਰੰਡੀ ਸਾਰ ਲੂੰਗੀ, ਤੇ ਜਿਹੜਾ ਪੇਟ 'ਚ ਬੱਚਾ ਨਾ ਉਹਨੂੰ ਮੈਂ ਦੁਨੀਆ ਵਿਖਾ ਦੂੰਗੀ, ਤੇ ਫੇਰ ਮੈਂ ਉਹਨੂੰ ਰੱਬ ਦੇ ਸਹਾਰੇ ਪਾਲ ਲੂੰਗੀ। ਤੇ ਤੇਰਾ ਤਾਂ ਕੋਈ ਮੈਨੂੰ ਸਹਾਰਾ ਹੀ ਨਹੀਂ, ਤੂੰ ਤਾਂ ਸਾਰਾ ਦਿਨ ਭੁੱਕੜ ਖਾ ਲਿਆ, ਤਾਸ਼ ਖੇਡ ਕੇ ਹੱਥ ਨੇ ਦਾਰੂ ਪੀ ਲਈ, ਤੇ ਕੰਮ ਤਾਂ ਕਰਦਾ ਨਹੀਂ ਕੋਈ, ਤੇ ਫਿਰ ਤੇਰਾ ਸਹਾਰਾ ਵੀ ਕੋਈ ਨਹੀਂ ਮੈਨੂੰ। ਤੇ ਇਹ ਤੁਹਾਨੂੰ ਗੀਤ ਕਿਹੋ ਜਿਹਾ ਲੱਗਿਆ ਤੇ ਇਹ ਸਾਨੂੰ ਜ਼ਰੂਰ ਦੱਸਣਾ ਤੁਸੀਂ ਕਮੈਂਟਾਂ ਰਾਹੀਂ, ਤੇ ਸਬਸਕ੍ਰਾਈਬ ਕਰਨਾ ਤੇ ਵੀਡੀਓ ਸੁਣ ਕੇ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਪਿਆਰ ਦਿੰਦੇ ਹੋ ਤੁਸੀਂ, ਤੇ ਐਵੇਂ ਜਿਵੇਂ ਹੀ ਆਪਾਂ ਤੁਹਾਨੂੰ ਸੇਵਾ ਕਰਦੇ ਰਵਾਂਗੇ ਤੁਹਾਡੀ। ਤੇ ਤੁਸੀਂ ਇਹ ਜਿਹੜੇ ਸੁਣਿਆ ਕਰੋ ਤੇ ਤੁਸੀਂ ਲਾਈਕ ਕਰ ਦਿਆ ਕਰੋ ਤੇ ਸੇਵਾ ਮੇਰੀ ਕਰੀ ਚੱਲੋ ਸਬਸਕ੍ਰਾਈਬ ਕਰਕੇ, ਤੇ ਮੈਂ ਤੁਹਾਡੀ ਸੇਵਾ ਕਰੀ ਜਾਊਂਗਾ। ਤੇ ਗਾਂਹ ਦੀ ਗਾਂਹ ਸ਼ੇਅਰ ਜ਼ਰੂਰ ਕਰ ਦਿਆ ਕਰੋ ਜਿੰਨੀ ਹੋ ਸਕੇ। ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਸੁਣਾਵਾਂਗੇ ਚੌਥਾ ਭਾਗ।